ਜਿੱਥੇ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਰਮਜ਼ਾਨ ਦੀ ਮੁਬਾਰਕਬਾਦ ਦੇਣਾ ਚਾਹੁੰਦਾ, ਉੱਥੇ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਰਮਜ਼ਾਨ ਸ਼ਰੀਫ ਜਿਹੜਾ ਹੈ ਉਹ ਇਸਲਾਮ ਧਰਮ ਦੇ ਮੂਲ ਸਿਧਾਂਤਾਂ ਵਿੱਚੋਂ ਰੋਜ਼ਾ ਜਿਹੜਾ ਉਹ ਇੱਕ ਸਿਧਾਂਤ ਹੈ। ਰੋਜ਼ੇ ਦਾ ਮਕਸਦ ਇਹ ਹੈ ਕਿ ਜਿੰਨੇ ਵੀ ਲੋਕ ਰੋਜ਼ਾ ਰੱਖਣ, ਉਹਨਾਂ ਨੂੰ ਇੱਕ ਅੱਛਾ ਸਮਾਜਿਕ ਇਨਸਾਨ ਜਿਹੜਾ ਉਹ ਬਣਾਇਆ ਜਾ ਸਕੇ। ਰਮਜ਼ਾਨ ਸ਼ਰੀਫ ਦੇ ਰੋਜ਼ਿਆਂ ਲਈ ਪਿਆਰੇ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਹੁਕਮ ਫਰਮਾਇਆ ਕਿ ਰੋਜ਼ਾ ਜਿਹੜਾ ਹੈ ਉਹ ਰੋਜ਼ੇਦਾਰ ਦੇ ਲਈ ਇੱਕ ਢਾਲ ਹੈ, ਜਦ ਤੱਕ ਉਹ ਉਸ ਨੂੰ ਫਾੜ ਨਹੀਂ ਦਿੰਦਾ। ਤੇ ਲੋਕਾਂ ਨੇ ਪੁੱਛਿਆ, ਯਾ ਰਸੂਲੱਲਾਹ, ਇਸ ਦਾ ਕੀ ਮਤਲਬ ਹੋਇਆ? ਫਰਮਾਇਆ, ਰੋਜ਼ਾ ਬੁਰਾਈਆਂ ਤੋਂ ਢਾਲ ਹੈ। ਮਿਸਾਲ ਦੇ ਤੌਰ ਤੇ ਅਗਰ ਤੁਸੀਂ ਰੋਜ਼ਾ ਰੱਖ ਰਹੇ ਹੋ ਤੇ ਝੂਠ ਨਾ ਬੋਲੋ, ਰੋਜ਼ਾ ਰੱਖ ਰਹੇ ਹੋ ਤੇ ਗੰਦੀ ਨਿਗਾਹ ਨਾਲ ਕਿਸੇ ਬੇਟੀ ਨੂੰ ਨਾ ਦੇਖੋ, ਰੋਜ਼ਾ ਰੱਖ ਰਹੇ ਹੋ ਤੇ ਬੇਈਮਾਨੀ ਨਾ ਕਰੋ, ਰੋਜ਼ਾ ਰੱਖ ਰਹੇ ਹੋ ਤੇ ਗੰਦੀ ਗੱਲਾਂ ਨਾ ਸੁਣੋ, ਰੋਜ਼ਾ ਰੱਖ ਰਹੇ ਹੋ ਤੇ ਆਪਣੇ ਹੱਥ ਨਾਲ ਕਿਸੇ ਨੂੰ ਤਕਲੀਫ ਨਾ ਪਹੁੰਚਾਓ, ਰੋਜ਼ਾ ਰੱਖ ਰਹੇ ਹੋ ਤੇ ਆਪਣੇ ਵਿਵਹਾਰ ਦੇ ਵਿੱਚ, ਆਪਣੇ ਵਪਾਰ ਦੇ ਵਿੱਚ ਵੀ ਆਪਣੇ ਆਪ ਨੂੰ ਇਮਾਨਦਾਰ ਰੱਖੋ। ਅਗਰ ਤੁਸੀਂ ਰੋਜ਼ਾ ਰੱਖਣ ਤੋਂ ਬਾਅਦ ਵੀ ਇਹ ਸਾਰੇ ਗੁਨਾਹ ਕਰਦੇ ਹੋ ਤੇ ਇਹਦਾ ਮਤਲਬ ਤੁਸੀਂ ਰੋਜ਼ਾ ਨਹੀਂ ਰੱਖ ਰਹੇ, ਸਿਰਫ ਦਿਖਾਵਾ ਕਰ ਰਹੇ ਹੋ ਔਰ ਤੁਹਾਡਾ ਰੋਜ਼ਾ ਜਿਹੜਾ ਹੈ ਉਹ ਨਹੀਂ ਹੋਇਆ। ਇਸੇ ਤਰ੍ਹਾਂ ਰੋਜ਼ੇਦਾਰ ਲਈ ਲਾਜ਼ਮੀ ਹੈ ਕਿ ਉਹ ਰੋਜ਼ਾ ਵੀ ਰੱਖੇ, ਨਮਾਜ਼ ਵੀ ਪੜ੍ਹੇ। ਰੋਜ਼ੇਦਾਰ ਲਈ ਲਾਜ਼ਮੀ ਹੈ ਕਿ ਉਹ ਰੋਜ਼ਾ ਰੱਖੇ ਔਰ ਲੋਕਾਂ ਦੇ ਨਾਲ ਵਿਵਹਾਰ ਕਰਦੇ ਹੋਏ ਇਸ ਗੱਲ ਦਾ ਧਿਆਨ ਰੱਖੇ ਕਿ ਜਿਹੜੇ ਤੁਹਾਡੇ ਪੜੋਸੀ ਨੇ ਜਾਂ ਕਰੀਬ ਦੇ ਕੋਈ ਰਿਸ਼ਤੇਦਾਰ ਨੇ, ਮੈਂ ਉਹਨਾਂ ਦੇ ਨਾਲ ਚੈਰਿਟੀ ਕਰਨੀ। ਬਹੁਤ ਸਾਰੇ ਲੋਕ ਚੈਰਿਟੀ ਤਾਂ ਕਰਦੇ ਨੇ, ਲੇਕਿਨ ਬੜੀ ਦੂਰ ਜਾ ਕੇ ਲੋਕਾਂ ਨੂੰ ਪੈਸੇ ਵੰਡਦੇ ਨੇ। ਸ਼ਰੀਅਤ ਨੇ ਕਿਹਾ, ਪਿਆਰੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਹੁਕਮ ਹੈ ਕਿ ਸਭ ਤੋਂ ਪਹਿਲਾਂ ਆਪਣੇ ਗੁਆਂਢੀਆਂ ਨੂੰ ਵੇਖੋ, ਉਹ ਗਰੀਬ ਨੇ ਤੇ ਮਦਦ ਕਰੋ। ਰਿਸ਼ਤੇਦਾਰਾਂ ਨੂੰ ਵੇਖੋ, ਕੋਈ ਭੈਣ ਭਰਾ ਗਰੀਬ ਹੈ ਤੇ ਉਹਦੀ ਮਦਦ ਕਰੋ। ਉਸ ਤੋਂ ਬਾਅਦ ਅਗਰ ਤੁਸੀਂ ਚਾਹੋ ਤੇ ਕਿਤੇ ਹੋਰ ਜਾ ਕੇ ਚੈਰਿਟੀ ਕਰ ਸਕਦੇ ਹੋ। ਰਮਜ਼ਾਨ 'ਚ ਤਿੰਨ ਚੀਜ਼ਾਂ ਸਭ ਤੋਂ ਜ਼ਿਆਦਾ ਅਸੀਂ ਕਰਦੇ ਹਾਂ। ਨੰਬਰ ਇੱਕ, ਆਪਣੇ ਰੱਬ ਦੀ ਇਬਾਦਤ ਸਭ ਤੋਂ ਜ਼ਿਆਦਾ ਕਰਦੇ ਹਾਂ। ਨੰਬਰ ਦੋ, ਗੁਨਾਹਾਂ ਤੋਂ ਸਭ ਤੋਂ ਜ਼ਿਆਦਾ ਬਚਣ ਦੀ ਕੋਸ਼ਿਸ਼ ਕਰਦੇ ਹਾਂ। ਨੰਬਰ ਤਿੰਨ, ਚੈਰਿਟੀ ਸਭ ਤੋਂ ਜ਼ਿਆਦਾ ਕਰਦੇ ਹਾਂ। ਤੇ ਮੈਂ ਸਾਰੇ ਰੋਜ਼ੇਦਾਰਾਂ ਨੂੰ ਕਹਿਣਾ ਚਾਹਾਂਗਾ ਕਿ ਇਹਨਾਂ ਤਿੰਨਾਂ ਸਿਧਾਂਤਾਂ ਦੇ ਉੱਤੇ ਚੱਲਦੇ ਹੋਏ ਇਸ ਰਮਜ਼ਾਨ ਦੇ ਮਹੀਨੇ ਦੀ ਖੁਸ਼ੀਆਂ ਇਕੱਲੀ ਆਪ ਨਹੀਂ ਬਟੋਰਨੀਆਂ, ਤੁਹਾਡੇ ਨਾਲ ਜਿੰਨੇ ਵੀ ਹਿੰਦੂ, ਸਿੱਖ, ਹੋਰ ਵੀ ਧਰਮਾਂ ਦੇ ਲੋਕ ਜਿਨ੍ਹਾਂ ਨਾਲ ਤੁਹਾਡੀ ਦੋਸਤੀ ਹੈ, ਜਿਨ੍ਹਾਂ ਨਾਲ ਤੁਹਾਡਾ ਵਪਾਰ ਹੈ, ਜਿਨ੍ਹਾਂ ਨਾਲ ਤੁਹਾਡਾ ਉੱਠਣਾ ਬੈਠਣਾ ਹੈ, ਉਹਨਾਂ ਨਾਲ ਵੀ ਰਮਜ਼ਾਨ ਦੀਆਂ ਖੁਸ਼ੀਆਂ ਸਾਂਝੀਆਂ ਕਰੋ ਤਾਂ ਕਿ ਉਹ ਵੀ ਦੂਸਰਿਆਂ ਤੱਕ ਇਹ ਪੈਗਾਮ ਪੈਗਾਮ ਮੁਹੱਬਤ ਜਿਹੜਾ ਹੈ ਉਹ ਪਹੁੰਚਾ ਸਕਣ। ਧੰਨਵਾਦ।